ਚੰਨੀ ਨੂੰ ਵਾਗਡੋਰ ਦੇਣ ਦੀ ਪੰਜਾਬ ਕਾਂਗਰਸ 'ਚ ਉੱਠੀ ਮੰਗ, ਵੱਡੇ ਲੀਡਰਾਂ ਨੇ ਕਰਤੀ ਚੰਨੀ ਦੀ ਹਮਾਇਤ,ਚਲਦੀ ਮੀਟਿੰਗ 'ਚ ਹੋ ਗਈ ਲਾਲਾ ਲਾਲਾ। ਕੀ ਆ ਪੂਰਾ ਮਾਜਰਾ? ਕਿਹੜੀ ਚੱਲਦੀ ਮੀਟਿੰਗ ਦੇ ਵਿੱਚ ਕਹਿਤਾ ਕਿ ਭਾਈ ਜੇ ਤੁਸੀਂ ਸਰਕਾਰ ਬਣਾਉਣੀ ਹੈ ਤਾਂ ਚੰਨੀ ਨੂੰ ਕਮਾਨ ਸੰਭਾ ਦਿਓ, ਚੰਨੀ ਨੂੰ ਅੱਗੇ ਲਾ ਲਓ ਤਾਂ ਕਾਂਗਰਸ ਦੀ ਸਰਕਾਰ ਆ ਸਕਦੀ ਹੈ, ਨਹੀਂ ਤਾਂ ਬੇੜੀ ਵਿੱਚ ਵਿਚਕਾਰ ਜਾ ਕੇ ਡੁੱਬੇਗੀ ਹੀ ਡੁੱਬੇਗੀ, ਚੰਨੀ ਤੋਂ ਬਿਨਾਂ ਸਰਕਾਰ ਨਹੀਂ ਬਣ ਸਕਦੀ। ਕਾਂਗਰਸ ਦੀ ਚੱਲਦੀ ਮੀਟਿੰਗ 'ਚ ਇਹ ਖਲਾਰਾ ਪਿਆ ਆ, ਕਿੱਥੇ ਪਿਆ, ਕਿਵੇਂ ਪਿਆ, ਇਹਦੇ ਬਾਰੇ ਗੱਲ ਕਰਦੇ ਆ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਟੱਲੀ ਵਾਲਾ ਬਟਨ ਯਾਨੀ ਕਿ ਬੈਲ ਆਈਕਨ ਨਹੀਂ ਦੱਬਿਆ, ਉਹ ਵੀ ਦੱਬ ਲੈਣਾ ਤਾਂ ਜੋ ਤੁਹਾਡੇ ਤੱਕ ਨਵੀਆਂ ਖਬਰਾਂ ਦੇ ਨੋਟੀਫਿਕੇਸ਼ਨ ਸਮੇਂ ਸਿਰ ਅੱਪੜਦੇ ਰਹਿਣ। ਪੰਜਾਬ ਕਾਂਗਰਸ ਦੇ ਵਿੱਚ ਇਸ ਗੱਲ ਨੂੰ ਲੈ ਕੇ ਦੁਬਿਧਾ, ਦੁਚਿੱਤੀ, ਛੇ ਪੰਜ, ਭੰਬਲ ਭੂਸਾ, ਜੋ ਕਹਿਣਾ ਤੁਸੀਂ ਕਹਿ ਲਓ, ਬਰਕਰਾਰ ਹੈ ਕਿ ਪੰਜਾਬ ਕਾਂਗਰਸ ਦੇ ਅੰਦਰ ਕਿਸ ਨੂੰ ਮੁੱਖ ਮੰਤਰੀ ਦਾ ਚਿਹਰਾ ਬਣਾਇਆ ਜਾਵੇ, ਕਿਹੜਾ ਕਾਂਗਰਸ ਦੀ ਬੇੜੀ ਨੂੰ ਸਰਕਾਰ ਬਣਾਉਣ ਵਾਲੇ ਪੱਤਣ ਤੱਕ ਲਿਜਾ ਸਕਦਾ ਹੈ, ਕੌਣ ਆਗੂ ਹੋਵੇ, ਕਿਹੜੇ ਆਗੂ ਦੇ ਮੋਢੇ ਤੇ ਰੱਖ ਕੇ ਕਾਂਗਰਸ ਅੱਗੇ ਚੱਲ ਸਕਦੀ ਹੈ, ਪ੍ਰਧਾਨ ਬਦਲਿਆ ਜਾਣਾ ਹੈ ਜਾਂ ਨਹੀਂ ਬਦਲਿਆ ਜਾਣਾ, ਨਵਾਂ ਲਾਇਆ ਜਾਣਾ ਜਾਂ ਨਹੀਂ ਲਾਇਆ ਜਾਣਾ, ਇਸ ਚੀਜ਼ ਨੂੰ ਲੈ ਕੇ ਛੇ ਪੰਜ ਬਰਕਰਾਰ ਹੈ। ਪਰ ਕਾਂਗਰਸ ਦੀ ਮੀਟਿੰਗ ਦੇ ਵਿੱਚ ਇਸ ਗੱਲ ਨੂੰ ਲੈ ਕੇ ਜ਼ੋਰਦਾਰ ਮੰਗ ਉੱਠੀ ਹੈ ਕਿ ਜੇ ਤਾਂ ਤੁਸੀਂ ਸਰਕਾਰ ਬਣਾਉਣੀ ਲੋਚਦੇ ਹੋ, ਜੇ ਤੁਸੀਂ ਸ਼ੇਰਵਾਨੀ ਪਾ ਕੇ, ਚੰਗੀ ਸੋਹਣੀ ਨਹਿਰੂ ਜੈਕਟ ਪਾ ਕੇ ਵਿਧਾਨ ਸਭਾ ਦੇ ਵਿੱਚ ਜਾਣਾ ਚਾਹੁੰਦੇ ਹੋ ਤਾਂ ਭਾਈ ਚੰਨੀ ਦੇ ਹੱਥ ਤੁਸੀਂ ਵਾਗਡੋਰ ਸੰਭਾ ਦਿਓ, ਚੰਨੀ ਨੂੰ ਅੱਗੇ ਲਾ ਕੇ ਤੋਰ ਲਓ ਤਾਂ ਸਰਕਾਰ ਬਣ ਸਕਦੀ ਹੈ, ਨਹੀਂ ਚੰਨੀ ਤੋਂ ਬਿਨਾਂ ਸਰਕਾਰ ਨਹੀਂ ਬਣ ਸਕਦੀ। ਇਹ ਮੇਰੇ ਬੋਲ ਨਹੀਂ ਨੇ, ਇਹ ਕਾਂਗਰਸੀਆਂ ਦੇ ਬੋਲ ਨੇ, ਇਹ ਕਾਂਗਰਸੀ ਲੀਡਰਾਂ ਦੀ ਮੰਗ ਹੈ। ਇਹ ਕਿੱਥੇ ਹੋਈ ਹੈ, ਕਿਹਨੇ ਕੀਤੀ ਹੈ, ਇਹ ਮੈਂ ਤੁਹਾਨੂੰ ਹੁਣ ਸਾਰੀ ਕਹਾਣੀ ਖੋਲ੍ਹ ਕੇ ਦੱਸਦਾ। ਦਰਅਸਲ ਮਾਨਸਾ ਸਮੁੱਚੇ ਜ਼ਿਲ੍ਹੇ ਦੀ ਇੱਕ ਮੀਟਿੰਗ ਸਰਦੂਲਗੜ੍ਹ ਦੇ ਵਿੱਚ ਹੋ ਰਹੀ ਸੀ। ਇਹ ਮੀਟਿੰਗ ਸਾਬਕਾ ਵਿਧਾਇਕ ਮੋਫਰ ਹੁਣਾਂ ਦੀ ਰਿਹਾਇਸ਼ ਤੇ ਹੋ ਰਹੀ ਸੀ। ਇਸ ਮੀਟਿੰਗ ਦੇ ਵਿੱਚ ਸਿੱਧੂ ਮੂਸੇਵਾਲਾ ਦੇ ਪਿਤਾ ਬਾਪੂ ਬਲਕੌਰ ਸਿੰਘ, ਬੁਢਲਾਡਾ ਤੋਂ ਹਲਕਾ ਇੰਚਾਰਜ ਜਾਂ ਪਿਛਲੀ ਵਾਰ ਚੋਣਾਂ ਲੜ ਚੁੱਕੇ ਬੀਬਾ ਮੀ ਬੀਬੀ ਮੀਆਂ ਜਿਹੜੇ ਹੈ ਉਹ ਮੌਜੂਦ ਰਹੇ। ਬੀਬੀ ਮੀਆਂ ਕਮੋਬੇਸ਼ ਕਿਹਾ ਜਾਂਦਾ ਕੁਝ ਸਮਾਂ ਪਹਿਲਾਂ ਚਲੇ ਗਏ ਸੀ। ਉਸ ਤੋਂ ਬਾਅਦ ਕਹਿੰਦੇ ਕਿ ਮਾਈਕ ਤੇ ਜਿਹੜਾ ਲੀਡਰ ਆਵੇ ਜਿਹੜਾ ਲੀਡਰ ਆਵੇ ਉਹ ਕਹਿ ਲਈਏ ਕਿ ਇੱਕ ਕੈਸਟ ਪਾ ਰੱਖੀ ਸੀ ਕਿ ਉਹ ਉਹਦੀ ਮੰਗ ਹੀ ਇੱਕੋ ਸੀ ਕਿ ਜੇ ਤਾਂ ਤੁਸੀਂ ਕਹਿੰਦੇ ਹੋ ਕਿ ਸਰਕਾਰ ਬਣਾਉਣੀ ਹੈ, ਪੰਜਾਬ 'ਚ ਕਾਂਗਰਸੀ ਸਰਕਾਰ ਲਿਆਉਣੀ ਹੈ, ਫਿਰ ਤਾਂ ਤੁਸੀਂ ਚੰਨੀ ਨੂੰ ਅੱਗੇ ਲਾ ਲਓ, ਚੰਨੀ ਨੂੰ ਅੱਗੇ ਲਾ ਕੇ ਤੋਰ ਲਓ ਤਾਂ ਸਰਕਾਰ ਬਣੂਗੀ, ਨਹੀਂ ਸਰਕਾਰ ਨਹੀਂ ਬਣਦੀ। ਮੈਂ ਤੁਹਾਨੂੰ ਵੀਡੀਓ ਵੀ ਸੁਣਾਉਂਗਾ। ਉਸ ਵੀਡੀਓ ਤੋਂ ਜਾਣ ਤੋਂ ਪਹਿਲਾਂ ਨਾਲ ਦੀ ਨਾਲ ਮੌਜੂਦਾ ਲੀਡਰਸ਼ਿਪ ਦੇ ਖਿਲਾਫ ਰੋਸ ਵੀ, ਰੰਜ ਵੀ ਜਿਹੜਾ ਉਹ ਦਿਖਾਈ ਦਿੱਤਾ ਕਿ ਕਿਵੇਂ ਮੌਜੂਦਾ ਲੀਡਰਸ਼ਿਪ ਦੇ ਉੱਤੇ ਇਲਜ਼ਾਮ ਲੱਗੇ ਕਿ ਉਹ ਕਿਵੇਂ ਜਿਹੜੀ ਹੈ ਉਹ ਹਲਕਿਆਂ ਦੇ ਅੰਦਰ ਸਿਸਟਮ ਨੂੰ ਖਰਾਬ ਕਰ ਰਹੀ ਹੈ। ਆਪਾਂ ਪਹਿਲਾਂ ਵੀਡੀਓ ਸੁਣਦੇ ਹਾਂ, ਫਿਰ ਅੱਗੇ ਗੱਲ ਕਰਦੇ ਹਾਂ।
ਸਾਡੀ ਲੀਡਰਸ਼ਿਪ ਹੈ, ਚੰਨੀ ਸਾਹਿਬ ਦਾ ਜਾ ਕੇ ਮੋਢੇ ਨਾਲ ਮੋਢਾ ਜੋੜ ਕੇ ਖੜੋ ਤੇ ਉਹਨਾਂ ਨੂੰ ਮੂਹਰੇ ਲਾਓ।
ਜੇ ਸਰਕਾਰ ਬਣਾਉਣੀ ਹੈ ਚੰਨੀ ਸਾਹਿਬ ਨਾਲ, ਨਾ ਸਰਕਾਰ ਅੱਜ ਬਣੇ ਨਾ ਕੱਲ੍ਹ ਬਣੇ। ਇਹ ਜਿਹੜਾ ਹਿਸਾਬ ਜਿਹੜੇ ਲੱਛਣ ਇਹਨਾਂ ਨੇ ਫੜੇ ਨੇ, ਦਸ ਦਸ ਬੰਦੇ ਖੜੇ ਕਰਤੇ ਸਾਡੇ ਹਲਕਿਆਂ 'ਚ। ਅਸੀਂ ਤਾਂ ਅੱਜ ਤੱਕ ਸਾਡੇ ਹਲਕਾ ਸੂਬਾ 'ਚ ਕਦੇ ਬਗਾਵਤ ਨਹੀਂ ਸੀ, ਪਤਾ ਨਹੀਂ ਸਮਝ ਨਹੀਂ ਆਉਂਦੀ ਇਹਨੂੰ ਪ੍ਰਧਾਨ ਹੋ ਕੇ ਕਾਂਗਰਸ 'ਚ ਵੰਡੀਆਂ ਪਾਈਆਂ ਜਾਂਦੇ ਨੂੰ ਹੁੰਦਾ ਕੀ ਹੈ। ਸੋ ਮੇਰੀ ਤਾਂ ਬੇਨਤੀ ਹੈ, ਨਾ ਉਹਨਾਂ ਨੂੰ ਮੂੰਹ ਲਾਓ। ਜਿਹੜਾ ਤੁਹਾਡੇ ਕੋਲੇ ਕੋਈ ਵੀ ਚੱਲ ਕੇ ਆਉਂਦਾ ਹੈ, ਆਹ ਮੁਫਰ ਸਾਹਿਬ ਬੈਠੇ ਨੇ, ਚਾਹੇ ਫਿਕਰ ਮੈਂ, ਸਾਨੂੰ ਕੋਈ ਫਰਕ ਨਹੀਂ, ਜਿਹਨੂੰ ਮਰਜ਼ੀ ਕਾਂਗਰਸ ਇਹ ਟਿਕਟ ਲੈ ਕੇ ਆ ਜਾਣ, ਅਸੀਂ ਉਹਦੇ ਨਾਲ ਆ। ਸੋ ਮੇਰੀ ਇੱਕ ਬੇਨਤੀ ਹੈ ਆ ਜਿਹੜੇ ਦੋ
ਤਾਂ ਤੁਸੀਂ ਸੁਣਿਆ, ਮੈਨੂੰ ਲੱਗਦਾ ਕਿ ਹੁਣ ਬਹੁਤਾ ਕੁਝ ਕਹਿਣ ਦੀ ਲੋੜ ਨਹੀਂ, ਤੁਹਾਨੂੰ ਵੀ ਪੰਜਾਬੀ ਬੜੀ ਸੋਹਣੇ ਤਰੀਕੇ ਨਾਲ ਸਮਝ ਆਉਂਦੀ ਹੈ ਤੇ ਜੋ ਮੈਂ ਕਹਿਣਾ ਉਹ ਇਸ ਵੀਡੀਓ ਤੋਂ ਸੁਣਿਆ ਹੋਇਆ ਹੀ ਤੁਹਾਨੂੰ ਦੱਸਣਾ, ਪਰ ਮੈਂ ਹਲਕੀ ਜਿਹੀ ਟੱਚ ਦੇ ਕੇ ਅੱਗੇ ਵਧਾਂਗਾ। ਪੰਜਾਬ ਕਾਂਗਰਸ ਦੇ ਅੰਦਰ ਇਸ ਗੱਲ ਦਾ ਰੌਲਾ ਹੈ, ਪਰ ਵਰਕਰਾਂ ਦੇ ਅੰਦਰ ਇਹ ਚੀਜ਼ ਸਪਸ਼ਟ ਹੈ। ਇਹ ਇਸ ਵੀਡੀਓ ਦੇ ਵਿੱਚ ਵੀ ਤੁਸੀਂ ਸੁਣਿਆ, ਵੀਡੀਓ ਦੇ ਵਿੱਚ ਸਪਸ਼ਟ ਕਿਹਾ ਕਿ ਭਾਈ ਜੇ ਤੁਸੀਂ ਕਰਨਾ ਚੰਨੀ ਤੋਂ ਬਿਨਾਂ ਗੁਜ਼ਾਰਾ ਨਹੀਂ ਵਾਲੀ ਗੱਲ ਕੀਤੀ ਗਈ ਹੈ। ਤੇ ਦੂਜੀ ਗੱਲ ਜਿਹੜੀ ਵੱਡੀ ਕੀਤੀ ਗਈ ਆ ਉਹ ਇਹ ਹੈ ਕਿ ਜਿਹੜੀ ਮੌਜੂਦਾ ਲੀਡਰਸ਼ਿਪ ਹੈ, ਮੌਜੂਦਾ ਲੀਡਰਸ਼ਿਪ ਹਲਕਿਆਂ ਦੇ ਅੰਦਰ ਦਸ ਦਸ ਬੰਦੇ ਪੈਦਾ ਕਰੀ ਜਾ ਰਹੀ ਹੈ, ਖੜੇ ਕਰੀ ਜਾ ਰਹੀ ਹੈ। ਜਿਹਨ ਦਸ ਦਸ ਦਾ ਮਤਲਬ ਕਿ ਬਹੁਤ ਇੱਕ ਤੋਂ ਵਧੇਰੇ, ਇੱਕ ਤੋਂ ਜ਼ਿਆਦਾ ਬੰਦੇ ਕੰਪੀਟੀਸ਼ਨ ਬਣਾਇਆ ਜਾ ਰਿਹਾ ਹੈ ਤੇ ਕਈਆਂ ਨੂੰ ਚਾਰਟ ਤੇ ਲਾਇਆ ਜਾ ਰਿਹਾ ਹੈ ਕਿ ਅਸੀਂ ਤੈਨੂੰ ਟਿਕਟ ਦਵਾ ਕੇ ਲਿਆਵਾਂਗੇ। ਮੈਂ ਤਾਂ ਨਵੇਂ ਮੁੰਡੇ ਕੁੜੀਆਂ ਨੂੰ ਟਿਕਟ ਦਵਾਉਣੇ ਵਾਲੀ ਸਿਸਟਮ ਜਿਹੜਾ ਉਹ ਚੱਲ ਰਿਹਾ ਹੈ। ਰਾਹੁਲ ਗਾਂਧੀ ਤੋਂ ਇੰਨੇ ਨਵੇਂ ਮੁੰਡੇ ਕੁੜੀਆਂ ਨੂੰ ਟਿਕਟ ਦਵਾ ਕੇ ਲਿਆਉਣੀ ਆ, ਹਾਲਾਂਕਿ ਉਸ ਨੂੰ ਕੰਟਰਾਡਿਕਟ ਉਸੇ ਖੇਮੇ ਦੇ ਦੋ ਵੱਡੇ ਆਗੂਆਂ ਨੇ ਕੀਤਾ ਆ। ਤੇ ਇਹ ਚੀਜ਼ ਚੱਲ ਰਹੀ ਹੈ। ਇਸ ਕਰਕੇ ਮਾਹੌਲ ਜਿਹੜਾ ਉਹ ਇਸ ਪ੍ਰਕਾਰ ਹੈ ਕਿ ਬਹੁਤੇ ਹਲਕਿਆਂ ਦੇ ਵਿੱਚ ਸਥਾਪਿਤ ਲੀਡਰ ਨੇ ਜਿਹੜੇ ਕਾਂਗਰਸ ਦੇ, ਜਿਹੜੇ ਇੱਕ ਵਾਰ ਨਹੀਂ, ਦੋ ਵਾਰ ਨਹੀਂ, ਤਿੰਨ ਵਾਰ ਲੋਕ ਵਿਧਾਨ ਸਭਾ ਲੜ ਚੁੱਕੇ ਨੇ, ਐਮ ਐਲ ਏ ਵੀ ਬਣ ਗਏ, ਹਾਰਦੇ ਵੀ ਰਹੇ, ਜਿੱਤਦੇ ਵੀ ਰਹੇ, ਉਹ ਲੀਡਰ ਇਸ ਗੱਲੋਂ ਬਹੁਤ ਦੁਖੀ ਨੇ। ਉਹਨਾਂ ਦੀ ਦੁਖੀ ਹੋਣਾ ਸੁਭਾਵਿਕ ਜਿਹੀ ਗੱਲ ਹੈ ਭਾਈ, ਅਗਲੇ ਦੇ ਘਰ ਦੇ ਵਿੱਚ ਜੇ ਤੁਸੀਂ ਸੰਨ ਲਾਓਗੇ ਅਗਲੇ ਦੇ ਕਿਲੇ ਦੇ ਵਿੱਚ ਤਾਂ ਅਗਲਾ ਦੁਖੀ ਹੁੰਦਾ ਹੀ ਹੁੰਦਾ। ਤੇ ਇਸ ਚੀਜ਼ ਨੂੰ ਲੈ ਕੇ ਵੀ ਕਾਂਗਰਸੀ ਖੌਫਜ਼ਦਾ ਨੇ ਕਿ ਮੰਨ ਲਓ ਕਿ ਸਰਕਾਰ ਬਣਦੀ ਹੋਵੇ, ਇੱਧਰੋਂ ਬੰਦਾ ਸਾਡਾ ਜਿੱਤਦਾ ਹੋਵੇ, ਕਾਂਗਰਸ ਦੀ ਟਿਕਟ ਤੇ ਆਇਆ ਹੋਇਆ, ਪੰਜੇ ਦੇ ਚੋਣ ਨਿਸ਼ਾਨ ਤੇ ਆਇਆ ਹੋਇਆ, ਤੇ ਇੱਕ ਵਿਰੋਧੀ ਜਿਹੜਾ ਪਹਿਲਾਂ ਕਹਿੰਦਾ ਸੀਗਾ ਕਿ ਜਿਹਨੂੰ ਚਾਰਟ ਤੇ ਲਾਇਆ ਗਿਆ ਸੀ ਕਿ ਤੈਨੂੰ ਟਿਕਟ ਦਿਵਾਵਾਂਗੇ, ਉਹ ਉੱਠ ਕੇ ਖੜਾ ਹੋ ਜਾਵੇ ਤੇ ਉਹ ਦੋ ਢਾਈ ਹਜ਼ਾਰ ਵੋਟ ਲੈ ਜਾਵੇ ਤੇ ਮਸਲਾ ਜਿਹੜਾ ਉਹ ਖਰਾਬ ਹੋ ਜਾਵੇ। ਇਸ ਗੱਲੋਂ ਬੜਾ ਉੱਥੇ ਕਲੇਸ਼ ਹੈ ਤੇ ਖੁੱਲ੍ਹ ਕੇ ਮੌਜੂਦਾ ਲੀਡਰਸ਼ਿਪ ਦੇ ਖਿਲਾਫ ਬੋਲਿਆ ਗਿਆ। ਇਹ ਤਾਂ ਔਨ ਰਿਕਾਰਡ ਹੈ, ਖੈਰ ਮੈਨੂੰ ਕਹਿਣ ਦੀ ਇਹਨੂੰ ਲੁਕਵੇਂ ਤਰੀਕੇ ਨਾਲ ਜਾਂ ਇਸ਼ਾਰਿਆਂ ਨਾਲ ਕਹਿਣ ਦੀ ਕੋਈ ਲੋੜ ਨਹੀਂ। ਇਹ ਰਾਜਾ ਵੜਿੰਗ ਨੇ ਕਿਹਾ ਕਿ ਮੈਂ ਸੱਤਰ ਜਾਣਿਆਂ ਨੂੰ ਨਵੀਆਂ ਨਵੇਂ ਮੁੰਡੇ ਕੁੜੀਆਂ ਨੂੰ ਟਿਕਟਾਂ, ਪੱਚੀ ਛੱਬੀ ਸਾਲਾਂ ਵਾਲਿਆਂ ਨੂੰ ਟਿਕਟਾਂ ਦਵਾ ਕੇ ਲਿਆਉਂਗਾ ਤੇ ਬਾਕੀਆਂ ਦਾ ਸਤਿਕਾਰ ਹੋਊਗਾ। ਯਾਨੀ ਕਿ ਉਸ ਸਥਿਤੀ ਦੇ ਵਿੱਚ ਇਹ ਗੁੱਸਾ, ਇਹ ਇਸ ਤਰ੍ਹਾਂ ਦੀ ਚੀਜ਼ ਕਿ ਇਹ ਘਾਤਕ ਹੋ ਸਕਦੀ ਹੈ ਪਾਰਟੀ ਦੇ ਲਈ, ਇਹ ਜਿਹੜੀ ਆ ਉਹ ਰੌਲਾ ਚੱਲ ਰਿਹਾ ਹੈ ਵੀ ਇਹ ਇਸ ਪ੍ਰਕਾਰ ਜਿਹੜਾ ਉਹ ਮਾਹੌਲ ਬਣ ਸਕਦਾ ਹੈ।
ਜਦੋਂ ਇਹ ਸਾਰਾ ਕੁਝ ਮਾਹੌਲ ਬਣਿਆ ਤਾਂ ਉੱਥੇ ਜਿਹੜੇ ਸਿਆਣੇ ਲੀਡਰ ਸੀ, ਵੱਡੇ ਲੀਡਰ ਸੀਗੇ, ਖਾਸ ਕਰਕੇ ਫਸਟ ਈਅਰ ਦੇ ਜਿਹੜੇ ਪਹਿਲੀ ਕਤਾਰ ਦੇ ਲੀਡਰ ਨੇ ਕਾਂਗਰਸ ਦੇ ਮਾਨਸਾ ਹਲਕੇ ਦੇ, ਜਿਸ 'ਚ ਮੋਫਰ ਤੇ ਬਾਪੂ ਬਲਕੌਰ ਸਿੰਘ ਨੇ, ਉਹਨਾਂ ਨੇ ਇਹ ਵਰਕਰਾਂ ਨੂੰ ਸਮਝਾਇਆ ਕਿ ਦੇਖੋ, ਆਪਾਂ ਨੂੰ ਉਤੇਜਿਤ ਹੋਣ ਦੀ ਲੋੜ ਨਹੀਂ ਹੈ, ਪਾਰਟੀ ਜੋ ਵੀ ਫੈਸਲਾ ਲਊਗੀ ਬੜਾ ਸੋਚ ਸਮਝ।